ਲੁਧਿਆਣਾ ਦਾ ਦੱਖਣੀ ਹਲਕਾ ਗੁੰਡਿਆਂ ਦਾ ਗੜ੍ਹ ਬਣਦਾ ਜਾ ਰਿਹਾ। ਇਸ ਦੀ ਤਾਜ਼ਾ ਗਵਾਹੀ ਭਰਦੀਆਂ ਇਹ ਤਸਵੀਰਾਂ ਹਲਕਾ ਦੱਖਣੀ ਦੇ ਅਧੀਨ ਪੈਂਦੀ ਗਿਆਨਚੰਦ ਨਗਰ ਮਾਰਕੀਟ ਤੋਂ ਸਾਹਮਣੇ ਆਈਆਂ ਨੇ। ਫਿਲਹਾਲ ਤਾਂ ਸਥਿਤੀ ਆਮ ਹੀ ਨਜ਼ਰ ਆ ਰਹੀ ਹੈ, ਪਰ ਅੱਗੇ ਜੋ ਸੀਨ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਉਹ ਸੀਨ ਦੇਖ ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਆਖਿਰ ਇਹ ਪੰਜਾਬ ਦੀ ਨੌਜਵਾਨੀ ਕਿੱਧਰ ਨੂੰ ਜਾ ਰਹੀ ਹੈ। ਹੁਣ ਦੇਖੋ, ਨੌਜਵਾਨ ਮੁੰਡੇ ਹਥਿਆਰ ਲੈ ਕੇ ਦੁਕਾਨ ਦੇ ਵਿੱਚ ਦਾਖਲ ਹੋ ਚੁੱਕੇ ਨੇ। ਇਸ ਇਲਾਕੇ ਵਿੱਚ ਉਹੀ ਕੰਮ ਕਰਨ ਲੱਗੇ ਨੇ ਜੋ ਗੁੰਡੇ ਲੋਕ ਫਿਲਮਾਂ ਦੇ ਵਿੱਚ ਸ਼ਰੇਆਮ ਕਰਦੇ ਨੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਹਫਤਾ ਵਸੂਲੀ ਦੀ। ਇਹ ਮੁੰਡੇ ਤੇਜ਼ਧਾਰ ਹਥਿਆਰਾਂ ਦੀ ਨੋਕ ਉੱਤੇ ਦੁਕਾਨਾਂ ਤੋਂ ਚਿੱਟੇ ਦਿਨ ਹੀ ਹਫਤਾ ਮੰਗ ਰਹੇ ਸਨ, ਪਰ ਜਦੋਂ ਦੁਕਾਨਦਾਰਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਤਾਂ ਮੁੰਡਿਆਂ ਨੇ ਗੁੰਡਾਗਰਦੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਦੇਖੋ ਫਿਰ ਕਿਵੇਂ ਮਾਰਕੀਟ ਦੇ ਵਿੱਚ ਦਹਿਸ਼ਤ ਫੈਲਾ ਦਿੱਤੀ, ਜਿਸ ਤੋਂ ਬਾਅਦ ਪੂਰੇ ਦੱਖਣੀ ਇਲਾਕੇ ਦੇ ਲੋਕ ਸਹਿਮ ਉੱਠੇ, ਪੂਰੇ ਇਲਾਕੇ ਦੀ ਸ਼ਾਂਤੀ ਭੰਗ ਹੋ ਗਈ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਇਸ ਇਲਾਕੇ ਦੇ ਮੋਹਤਬਾਰ ਸੰਦੀਪ ਸ਼ੁਕਲਾ ਨੇ ਪ੍ਰਸ਼ਾਸਨ ਅੱਗੇ ਇਹਨਾਂ ਮੁੰਡਿਆਂ ਨੂੰ ਨੱਥ ਪਾਉਣ ਦੀ ਗੁਹਾਰ ਲਗਾਈ ਹੈ।
ਜੀ ਦੱਸੋ ਜੀ, ਕੀ ਮਾਮਲਾ ਹੈ ਸਾਰਾ?
ਮਾਮਲਾ ਤੁਸੀਂ ਦੇਖ ਰਹੇ ਹੋ ਵੀ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ।
ਕਿਹੜੀ ਜਗ੍ਹਾ ਤੇ ਭਾਈ?
ਸਰਕਾਰ ਦਾ ਇਹ ਗਿਆਨਚੰਦ ਨਗਰ ਦਾ ਮਾਮਲਾ ਹੈ। ਸਰਕਾਰ ਦਾ ਕਿਸੇ ਨੂੰ ਡਰ ਨਹੀਂ ਹੈ, ਪ੍ਰਸ਼ਾਸਨ ਦਾ ਕਿਸੇ ਨੂੰ ਡਰ ਨਹੀਂ ਹੈ। ਸ਼ਰੇਆਮ ਆ ਨਵੀਂ ਪਨੀਰੀ ਜਿਹੜੀ ਉੱਠੀ ਹੈ ਅੱਜ ਦੀ, ਇਹ ਟੋਕੇ, ਗੰਡਾਸੇ, ਕਿਰਪਾਨਾਂ ਲੈ ਕੇ ਪੂਰੀ ਮਾਰਕੀਟ ਦੇ ਵਿੱਚ ਗੁੰਡਾਗਰਦੀ ਕੀਤੀ ਹੈ, ਦਹਿਸ਼ਤ ਹੈ। ਤੇ ਤੁਸੀਂ ਆਪ ਦੇਖ ਸਕਦੇ ਹੋ ਵੀ ਕੀ ਮਾਹੌਲ ਕੀ ਬਣਿਆ ਫਿਰਦਾ ਹੈ।
ਬਿਲਕੁਲ।
ਪੰਜਾਬ ਦਾ ਜਿਹੜਾ ਵਪਾਰੀ ਹੈ, ਆਮ ਵਰਗ ਹੈ, ਉਹ ਤਰਾਹ ਤਰਾਹ ਕਰ ਰਿਹਾ, ਆਪਣੀ ਸੁਰੱਖਿਆ ਨੂੰ ਲੈ ਕੇ ਭੀਖ ਮੰਗਦੇ ਪਏ ਹੈ। ਤੇ ਆ ਨਵੀਂ ਪਨੀਰੀ ਦੇਖ ਲਓ, ਟੋਕੇ ਕਿਰਪਾਨਾਂ ਚੱਕੀ ਫਿਰਦੀ ਹੈ।
ਅੱਜ ਕੱਲ੍ਹ ਤਾਂ
ਇਸੇ ਕਰਕੇ ਪੰਜਾਬ ਦਾ ਜਿਹੜਾ ਮਾਹੌਲ ਹੈ, ਇਸੇ ਕਰਕੇ ਇੱਥੋਂ ਵਪਾਰੀ ਪਲਾਇਨ ਕਰ ਰਿਹਾ ਹੈ। ਤੇ ਤੁਸੀਂ ਦੇਖੋ ਸਰਕਾਰ ਕੀ ਕਰ ਰਹੀ ਹੈ, ਸਿਰਫ ਆਪਣੇ ਜਿਹੜੇ ਵਿਰੋਧੀ ਧਿਰ ਦੇ ਲੀਡਰ ਹੈ ਉਹਨਾਂ ਨਾਲ ਕਿੜ ਕੱਢਣ 'ਚ ਲੱਗੀ ਹੈ। ਜੇ ਉਹਨਾਂ ਦਾ ਕੋਈ ਬਿਆਨ ਆ ਜਾਵੇ, ਉਹਨਾਂ ਤੇ ਜਦੇ ਪਰਚਾ ਹੋ ਜਾਂਦਾ। ਇਸ ਮਾਮਲੇ 'ਚ ਜਿੱਥੇ ਤੱਕ ਮੈਨੂੰ ਪਤਾ ਲੱਗਿਆ, ਲੋਕਾਂ ਨੇ ਆਪ ਦੋਸ਼ੀ ਫੜਾਏ ਨੇ ਜਿਨ੍ਹਾਂ ਨੇ ਬੇਵਜ੍ਹਾ ਗੁੰਡਾਗਰਦੀ ਕੀਤੀ ਹੈ, ਲੋਕਾਂ ਨੂੰ ਕੁੱਟਿਆ, ਮਾਰਿਆ, ਟੋਕੇ ਮਾਰੇ ਹੈ, ਤੇ ਹਲੇ ਤੱਕ ਉਹਦੇ ਕੋਈ FIR ਨਹੀਂ ਹੋਈ ਹੈ।
ਬਿਲਕੁਲ।
ਮੈਂ ਉਸ ਇਲਾਕੇ 'ਚ ਵੀ ਜਾਵਾਂਗਾ, ਉਹ ਲੋਕਾਂ ਨੂੰ ਨਾਲ ਲੈ ਕੇ ਪ੍ਰਸ਼ਾਸਨ ਦੇ ਕੋਲੇ ਜਾ ਕੇ ਜਿਹੜੀ ਬਣਦੀ ਕਾਰਵਾਈ ਉਹ ਕਰਵਾਵਾਂਗੇ, ਅਸੀਂ ਠੋਕ ਕੇ ਕਾਰਵਾਈ ਕਰਵਾਵਾਂਗੇ ਉਹਨਾਂ।
ਠੀਕ ਹੈ ਜੀ।
ਉਧਰ ਜਦੋਂ ਮੌਕੇ ਤੇ ਪੁਲਿਸ ਪਹੁੰਚੀ ਤਾਂ ਐਨੇ ਨੂੰ ਮੁੰਡੇ ਫਰਾਰ ਹੋ ਚੁੱਕੇ ਸਨ, ਪਰ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਮਾਮਲੇ ਦੀ ਕਾਰਵਾਈ ਸ਼ੁਰੂ ਕਰਨ ਬਾਰੇ ਆਖਿਆ ਹੈ, ਪਰ ਮੀਡੀਆ ਦੇ ਕੈਮਰੇ ਅੱਗੇ ਪੁਲਿਸ ਅਫਸਰਾਂ ਨੇ ਬੋਲਣ ਤੋਂ ਇਨਕਾਰ ਕਰ ਦਿੱਤਾ। ਅਜਿਹੇ 'ਚ ਦੇਖਣਾ ਹੋਵੇਗਾ ਕਿ ਫਰਾਰ ਹੋਏ ਨੌਜਵਾਨਾਂ ਨੂੰ ਪੁਲਿਸ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟੇਗੀ ਜਾਂ ਫਿਰ ਇਹ ਗੁੰਡਾਗਰਦੀ ਦਾ ਨੰਗਾ ਨਾਚ ਐਵੇਂ ਹੀ ਚੱਲਦਾ ਰਹੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।